ਪਠਾਨਕੋਟ ਦੇ ਅੱਤਵਾਦੀ ਹਮਲੇ ਮਗਰੋਂ ਚਰਚਾ ਵਿੱਚ ਆਏ ਸਾਬਕਾ ਐਸਪੀ ਸਲਵਿੰਦਰ ਸਿੰਘ ਨੂੰ ਬਲਾਤਕਾਰ ਮਾਮਲੇ ਵਿੱਚ ਦਸ ਸਾਲ ਕੈਦ ਅਤੇ ਪੰਜਾਹ ਹਜ਼ਾਰ ਰੁਪਏ ਜੁਰਮਾਨੇ ਦੀ ਸਜ਼ਾ ਸੁਣਾਈ ਗਈ ਹੈ। ਗੁਰਦਾਸਪੁਰ ਅਦਾਲਤ ਨੇ ਬਲਾਤਕਾਰ ਦੇ ਕੇਸ ਦਾ ਫੈਸਲਾ ਸੁਣਾਉਂਦਿਆਂ ਸਲਵਿੰਦਰ ਸਿੰਘ ਨੂੰ ਇਹ ਸਜ਼ਾ ਦਿੱਤੀ ਹੈ। ਸਲਵਿੰਦਰ ਤੇ ਮਹਿਲਾ ਨੇ ਬਲਾਤਕਾਰ ਦੇ ਇਲਜ਼ਾਮ ਲਗਾਏ ਸਨ। ਅਦਾਲਤ ਵੱਲੋਂ ਸਲਵਿੰਦਰ ਨੂੰ ਪੰਦਰਾਂ ਫਰਵਰੀ ਨੂੰ ਦੋਸ਼ੀ ਕਰਾਰ ਦਿੱਤਾ ਗਿਆ ਸੀ। ਅੱਜ ਇਸ ਕੇਸ ਵਿੱਚ ਸਜ਼ਾ ਦਾ ਐਲਾਨ ਕੀਤਾ ਗਿਆ ਹੈ। ਵਿਵਾਦਾਂ ਵਿੱਚ ਘਿਰਨ ਕਰਕੇ ਸਲਵਿੰਦਰ ਨੂੰ ਜਬਰੀ ਸੇਵਾ ਮੁਕਤ ਕਰ ਦਿੱਤਾ ਗਿਆ ਸੀ। ਯਾਦ ਰਹੇ ਕਿ ਐਸਪੀ ਸਲਵਿੰਦਰ ਸਿੰਘ ਦਾ ਨਾਮ ਪਠਾਨਕੋਟ ਅੱਤਵਾਦੀ ਹਮਲੇ ਕਰਕੇ ਵੀ ਚਰਚਾ ਵਿੱਚ ਆਇਆ ਸੀ।
ਆਜੋ ਆਜੋ ਆਜੋ, ਇੱਧਰ ਆਓ, ਇੱਧਰ ਆਓ ਯਾਰ, ਇੱਧਰ ਆਓ। ਹਾਂਜੀ, ਕੀ ਪੁੱਛਣਾ ਚਾਹੁੰਦੇ?
ਸਜ਼ਾ ਹੋਈ ਹੈ ਦਸ ਸਾਲ।
Let's see, I am innocent, ਮੈਂ ਬਿਲਕੁਲ ਬੇਕਸੂਰ ਹਾਂ। ਇਹ ਮੈਂ ਅਪੀਲ ਕਰਨਾ, ਮੈਨੂੰ ਪੂਰਾ ਹੱਕ ਹੈ ਹਾਈ ਕੋਰਟ। ਮੈਂ ਹਾਈ ਕੋਰਟ ਜਾਵਾਂਗਾ, ਮੈਨੂੰ ਪੂਰਾ ਨਿਆਂ ਉੱਥੋਂ ਮਿਲੇਗਾ। ਬਸ, that's it.
Sir, ਤੁਸੀਂ ਕੀ ਸਮਝਦੇ ਹੋ ਜਿਹੜੀ ਸਜ਼ਾ ਹੋਈ ਹੈ ਇਹਦੇ ਵਿੱਚ?
ਨਾ ਕੋਈ ਹੈਗੀ ਸੀ ਇਹਦੇ ਵਿੱਚ ਕੋਈ ਐਵੀਡੈਂਸ, ਓਨਲੀ ਟੈਲੀਫੋਨ ਦੇ ਉੱਤੇ ਹੈਗੀ ਸੀ ਰਿਕਾਰਡਿੰਗ। ਰਿਕਾਰਡਿੰਗ ਮੇਰੀ ਆਈ ਨਹੀਂ, ਠੀਕ ਹੈ ਨਾ? ਨਾ ਰਿਕਾਰਡਿੰਗ ਆਈ ਹੈ, ਉਹ ਫਿਰ ਨੈਗੇਟਿਵ ਆਈ ਹੈ। ਹੋਰ ਕੋਈ ਪ੍ਰੂਫ ਨਹੀਂ ਕਿਤੇ ਦਾ, ਕਿਸੇ ਕਿਸੇ ਦਾ ਕੋਈ ਪ੍ਰੂਫ ਨਹੀਂ ਹੈਗਾ ਕਿ ਜਿਹੜੀ ਮੇਰੀ ਲਾਈਨ, ਨਾ ਕੋਈ ਕਾਰ ਰਿਕਾਰਡ ਹੈਗਾ, ਨਾ ਕਿਸੇ ਕਿਸਮ ਦਾ ਹੋਰ ਕੋਈ ਮੌਕੇ ਤੇ ਐਵੀਡੈਂਸ ਹੈ ਗਏ ਜਾਏ ਹੋਰ ਕਿਸੇ ਕਿਸਮ। ਬਾਕੀ ਮੈਨੂੰ ਹੱਕ ਪੂਰਾ ਅਪੀਲ ਕਰਨ ਦਾ, ਮੈਂ ਹਾਈ ਕੋਰਟ ਜਾਵਾਂਗਾ। That's it, okay, thank you.
ਕਿਉਂ ਫਸਾਇਆ ਗਿਆ ਫਿਰ ਇਹ? ਕਿਉਂ, ਕੀ ਮੰਨਦੇ ਹੋ, ਕਿਹਨੇ ਫਸਾਇਆ ਤਾਂ?
ਇਹ ਉੱਪਰ ਵਾਲਾ ਜਾਣਦਾ ਜੀ, ਮੈਂ ਇਹਦੇ ਬਾਰੇ ਕੁਝ ਨਹੀਂ ਕਹਿ ਸਕਦਾ। ਮੈਂ ਇਹਦੇ ਬਾਰੇ ਕੁਝ ਨਹੀਂ ਕਹਿ ਸਕਦਾ ਕਿਹਨੇ ਫਸਾਇਆ ਨਹੀਂ ਹੈ। ਉੱਪਰ ਵਾਲਾ ਜਾਣੇਗਾ ਕੀ ਕਰਨਾ ਹੈਗਾ ਹੁਣ।
ਨਹੀਂ, ਤੁਸੀਂ ਕਹਿੰਦੇ ਹੋ ਨਾ ਤੁਸੀਂ ਬੇਗੁਨਾਹ ਹੋ।
ਮੈਂ ਬੇਗੁਨਾਹ ਹੈ। ਜੇ ਕੋਈ ਟੈਲੀਫੋਨ ਤੇ ਰੇਪ ਹੁੰਦਾ, ਕੋਈ ਦੱਸੋ ਲਾ ਹੈਗਾ।
ਜੀ ਭਾਜੀ, ਜਿਹੜੀ ਅੱਜ ਅ, ਜਿਹੜਾ ਆਇਆ ਸਾਹਮਣੇ ਵਰਡਿਕਟ ਆਇਆ, ਕਿਸ ਨਾਲ ਇਹਦਾ ਦੇਖਦੇ ਹੋ, ਕੀ ਸਮਝਦੇ ਹੋ, ਕਿੱਦਾਂ ਦਾ ਫੈਸਲਾ?
ਜੱਜ ਸਾਹਿਬ ਨੇ ਜੋ ਵੀ ਫੈਸਲਾ ਕੀਤਾ ਵਾ, ਬੜੇ ਸੰਜੀਦਗੀ ਨਾਲ, ਹਰ ਪੱਖ ਤੋਂ ਢੰਗ ਨਾਲ। ਉਹਨਾਂ ਦੇ ਵਕੀਲਾਂ ਦੀਆਂ ਇਹ ਵੀ ਸੀ ਦਲੀਲਾਂ ਕਿ ਸਰ ਵੱਧ ਵਾ ਸਜ਼ਾ, ਪਰ ਘੱਟੋ ਘੱਟ ਜਿਹੜੀ ਦਸ ਸਾਲ ਬਣਦੀ ਸੀ, ਉਹਨਾਂ ਨੇ ਦਿੱਤੀ ਹੈ। ਮੈਂ ਮਾ- ਪ੍ਰੇਮ ਕੁਮਾਰ ਜੀ, ਐਡੀਸ਼ਨਲ ਸੈਸ਼ਨ ਜੱਜ ਦਾ ਤਹਿ ਦਿਲੋਂ ਧੰਨਵਾਦੀ ਹਾਂ।
ਅੱਜ ਐਸਪੀ ਸਲਵਿੰਦਰ ਵਾਲੇ ਕੇਸ ਵਿੱਚ ਮਾਨਯੋਗ ਅਦਾਲਤ ਸਾਹਿਬ ਨੇ ਆਪਣਾ ਫੈਸਲਾ ਸੁਣਾਇਆ, ਜਿਹਦੇ ਵਿੱਚ ਐਸਪੀ ਸਲਵਿੰਦਰ ਨੂੰ ਤਿੰਨ ਸੌ ਛਿਹੱਤਰ ਤੇ ਪੀਸੀ ਐਕਟ ਦੋਨਾਂ ਦੇ ਵਿੱਚ ਹੀ ਦੋਸ਼ੀ ਮੰਨਦੇ ਹੋਏ ਤਿੰਨ ਸੌ ਛਿਹੱਤਰ ਦੇ ਵਿੱਚ ਦਸ ਸਾਲ ਇੰਪ੍ਰਿਜ਼ਨਮੈਂਟ ਤੇ ਪੀਸੀ ਐਕਟ ਦੇ ਵਿੱਚ ਪੰਜ ਸਾਲ ਇੰਪ੍ਰਿਜ਼ਨਮੈਂਟ ਕੀਤੀ ਹੈ ਤੇ ਨਾਲ ਪੰਜਾਹ ਹਜ਼ਾਰ ਰੁਪਏ ਜੁਰਮਾਨਾ ਲਗਾਇਆ। ਬਾਕੀ ਜਿਹੜੀ ਕੰਪਲੇਨੈਂਟ ਸੀ, ਉਹਨਾਂ ਨੂੰ ਡਾਇਰੈਕਸ਼ਨ ਵੀ ਦਿੱਤੀ ਹੈ ਵੀ ਜਿਹੜਾ ਉਹਨਾਂ ਨੂੰ ਮੁਆਵਜ਼ਾ ਬਣਦਾ ਸਟੇਟ ਵੱਲੋਂ, ਉਹ ਫ੍ਰੀ ਲੀਗਲ ਏਡ ਦੇ ਜਿਹੜੇ ਦਫ਼ਤਰ ਆ, ਉਹਦੇ ਵਿੱਚੋਂ ਜਾ ਕੇ ਉਹ ਆਪਣਾ ਮੁਆਵਜ਼ੇ ਲਈ ਐਪਲੀਕੇਸ਼ਨ ਦੇ ਸਕਦੇ ਨੇ।
ਕਦੋਂ ਕੇਸ ਰਜਿਸਟਰ ਹੋਇਆ ਸੀ?
ਇਹ ਦੋ ਹਜ਼ਾਰ ਸੋਲਾਂ ਦੇ ਵਿੱਚ ਕੇਸ ਰਜਿਸਟਰ ਹੋਇਆ ਸੀ, ਜਿਹਦੇ ਵਿੱਚ ਪ੍ਰੋਸੀਕਿਊਸ਼ਨ ਵੱਲੋਂ ਆਪਣੇ ਬਾਰਾਂ ਗਵਾਹ ਭੁਗਤਾਏ ਗਏ ਤੇ ਡਿਫੈਂਸ ਦਾ ਵੀ ਮੌਕਾ ਦਿੱਤਾ ਗਿਆ, ਜਿਹਦੇ ਵਿੱਚ ਉਹਨਾਂ ਨੇ ਆਪਣੇ ਸੱਤ ਗਵਾਹ ਭੁਗਤਾਏ।
ਜਿਹੜੀ ਅ, ਸਜ਼ਾ ਸੁਣਾਈ ਗਈ ਹੈ, ਇਹ ਪੈਰਲਲ ਚੱਲੇਗੀ ਦੋਵੇਂ?
ਹਾਂ, ਪੈਰਲਲ ਚੱਲੇਗੀ। ਇਹ ਦੋਨੇ ਸਜ਼ਾਵਾਂ ਇਕੱਠੀਆਂ ਚੱਲਣਗੀਆਂ, ਮੀਨਸ ਵੀ ਦਸ ਸਾਲ ਜਿਹੜੀ ਹੈ ਉਹਨੂੰ ਅ, ਜਿਹੜੀ ਹੈ ਘੱਟੋ ਘੱਟ ਭੁਗਤਣੀ ਪਏਗੀ।
ਗੁਰਦਾਸਪੁਰ ਤੋਂ ਸੁਖਬੀਰ ਸਿੰਘ ਦੀ ਰਿਪੋਰਟ, ਪੰਜਾਬ ਟੁਡੇ।